ਇੱਕ ਦੂਜੇ ਤੇ ਇੱਟਾਂ ਰੋੜੇ ਚਲਾ ਰਹੇ ਨੇ ਤੇ ਇਹ ਜੰਗ ਦਾ ਮੈਦਾਨ ਬਣਿਆ ਹੈ ਪਿੰਡ ਸੰਗਰੂਰ ਦਾ ਬਗਰੌਲ, ਜਿੱਥੇ ਪਿੰਡ ਦੀਆਂ ਦੋ ਧਿਰਾਂ ਬਾਬਾ ਸਾਹਿਬ ਦਾ ਬੁੱਤ ਲਗਾਉਣ ਨੂੰ ਲੈ ਕੇ ਆਹਮਣੋ ਸਾਹਮਣੇ ਹੋ ਗਈਆਂ। ਮਾਹੌਲ ਇੰਨਾ ਗਰਮ ਹੋ ਗਿਆ ਕਿ ਇੱਕ ਦੂਜੇ ਤੇ ਇੱਟਾਂ ਰੋੜਿਆਂ ਨਾਲ ਹਮਲਾ ਕਰ ਦਿੱਤਾ, ਜਿਸ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ 'ਚ ਸਾਫ਼ ਦੇਖ ਸਕਦੇ ਹਾਂ ਕਿਵੇਂ ਦੋ ਧਿਰਾਂ ਇੱਕ ਦੂਜੇ ਤੇ ਹਮਲਾ ਕਰ ਰਹੀਆਂ ਨੇ। ਤੇ ਇਸ ਬਾਰੇ ਹੋਰ ਜਾਣਕਾਰੀ ਦਿੰਦਿਆਂ ਪਿੰਡ ਵਾਸੀਆਂ ਨੇ ਬੁੱਤ ਲਗਾਉਣ ਦੇ ਬਾਰੇ ਦੱਸਿਆ, ਜਿੱਥੇ ਇਹ ਪਤਾ ਲੱਗਿਆ ਕਿ ਪਿੰਡ ਦੀ ਪੰਚਾਇਤ ਵੱਲੋਂ ਬੁੱਤ ਲਗਾਉਣ ਦਾ ਮਤਾ ਪਾਸ ਕੀਤਾ ਗਿਆ, ਪਰ ਵਿਰੋਧੀ ਧਿਰਾਂ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ।
ਸਾਡੇ ਨਾ ਇਹ ਮਤਲਬ ਬਹੁਤ ਪੁਰਾਣੀ ਮੰਗ ਸੀਗੀ, ਪੱਚੀ ਤੀਹ ਸਾਲ ਤੋਂ ਤਕਰੀਬਨ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦਾ ਸਟੈਚੂ ਲਾਉਣਾ ਚਾਹੁੰਦੇ ਸੀਗੇ ਪਿੰਡ 'ਚ। ਤੇ ਹੁਣ ਇਸ ਵਾਰ ਸਾਡੀ ਜਿਹੜੀ ਪੰਚਾਇਤ ਨੇ ਮਤਲਬ ਸਾਡੇ ਨਾਲ ਖੜ੍ਹੀ ਹੈਗੀ, ਤੇ ਹੁਣ ਪੰਚਾਇਤ ਨੇ ਮਤਲਬ ਪੂਰੇ ਮਤੇ ਦੇ ਅਕੋਰਡਿੰਗ, ਮਤੇ 'ਚ ਜਿੰਨੇ ਮੈਂਬਰ ਨੇ ਬਕਾਇਦਾ ਮਤਾ ਪਾ ਕੇ ਸ਼ਾਮਲਾਟ ਜਗ੍ਹਾ 'ਤੇ ਸਟੈਚੂ ਲਾਇਆ ਬਾਬਾ ਸਾਹਿਬ ਦਾ ਗਾ। ਤੇ ਹੁਣ ਜਿਹੜੇ ਚਾਰ ਪੰਜ ਘਰ ਨੇ ਨੇੜੇ, ਮਤਲਬ ਬਾਬਾ ਇਹਦੇ ਘਰ ਨੇੜੇ ਪੈਂਦੇ ਨੇ ਸਟੈਚੂ ਸ਼ਾਮਲਾਟ ਜਗ੍ਹਾ ਦੇ, ਉਹ ਇਤਰਾਜ਼ ਕਰ ਰਹੇ ਨੇ, ਕਹਿੰਦੇ ਵੀ ਇੱਥੇ ਸਟੈਚੂ ਨਹੀਂ ਲੱਗਣਾ ਚਾਹੀਦਾ ਗਾ। ਬਸ ਹੋਰ ਕੋਈ ਇਸ਼ੂ ਨਹੀਂ ਆ ਵੀ ਕਿ ਹਾਂਜੀ, ਇਹ ਸ਼ਾਮਲਾਟ ਜਗ੍ਹਾ ਜੀ।
ਇਹ ਜਿਹੜੀ ਜਗ੍ਹਾ ਜੀ, ਇਹ ਪ- ਸ਼ਾਮਲਾਟ ਜਗ੍ਹਾ ਜੀ, ਇਹਦਾ ਪ੍ਰੋਸੈਸ ਮੁਤਾਬਕ ਕੀਤਾ ਗਿਆ ਸਾਰਾ ਕੁਝ?
ਹਾਂਜੀ ਸਰ, ਇਹ ਪ੍ਰੋਸੈਸ ਮੁਤਾਬਕ ਹੀ ਹੈ ਜੀ, ਮਤਲਬ ਸ਼ਾਮ ਪੰਚਾਇਤ ਲਾ ਰਹੀ ਹੈਗੀ, ਪੰਚਾਇਤ ਨੇ ਮਤਾ ਪਾਇਆ ਗਿਆ ਹੈਗਾ, ਹੋਰ ਕੋਈ ਇਸ਼ੂ ਨਹੀਂ ਗਾ ਇਹਦੇ ਵਿੱਚ, ਕੋਈ ਵਿਵਾਦ ਵਾਲੀ ਗੱਲ ਨਹੀਂ ਹੈਗੀ। ਫਾਲਤੂ ਦਾ ਬਸ ਵਿਵਾਦ ਖੜ੍ਹਾ ਕਰਿਆ ਜਾ ਰਿਹਾ, ਸਿਆਸਤ ਹੋ ਰਹੀ ਹੈ ਜੀ ਇਹਦੀ।
ਇਹ ਮਸਲਾ ਕਹਿੰਦੇ ਕਹਿੰਦੇ
ਤਾਂ ਉਧਰ ਹੀ ਦੂਜੀ ਧਿਰ ਦਾ ਕਹਿਣਾ ਹੈ ਕਿ ਅਸੀਂ ਇਸ ਥਾਂ ਤੇ ਅਦਾਲਤ ਵੱਲੋਂ ਸਟੇ ਲਿਆ ਹੋਇਆ ਹੈ ਤੇ ਸਾਡੇ ਨਾਲ ਧੱਕਾ ਹੋ ਰਿਹਾ ਹੈ।
ਸਟੈਚੂ ਨਾ ਜੀ ਸਾਡੀ ਇਹਦੇ ਮਤਲਬ ਇਹ ਜਗ੍ਹਾ ਦੇ ਉੱਪਰ ਸਟੇਅ ਹੋਈ ਸੀ। ਪੰਚਾਇਤ ਵਾਲਿਆਂ ਨੇ ਅੱਜ ਧੱਕੇ ਨਾਲ, ਅਸੀਂ ਸਾਰੀ ਬਾਹਰ ਸੀ, ਆ ਕੇ ਇੱਥੇ ਨਾ ਇਹ ਧੱਕੇ ਨਾਲ ਸਟੈਚੂ ਲਾਇਆ ਗਿਆ। ਸਟੇਅ ਸਾਡੇ ਲਵੇ ਤੇਰਾਂ ਤਰੀਕ ਦੀ ਸਟੇਅ ਹੋਈ ਆ। ਤੇ ਦੂਜਾ ਨੰਬਰ ਅਸੀਂ ਸਟੈਚੂ ਮਤਲਬ ਇੱਦਾਂ ਨਹੀਂ ਹੈਗੇ ਵੀ ਨਾ ਲੱਗੇ, ਇਹ ਅਸੀਂ ਲਵਾਉਣ ਦੇ ਹੱਕ 'ਚ ਆ, ਪਰ ਅਸੀਂ ਸਿਰਫ ਜਗ੍ਹਾ ਵਰਕੇ ਵੀ ਜਗ੍ਹਾ ਚੇਂਜ ਕੀਤੀ ਜਾਵੇ, ਉਹਦੇ ਕਰਕੇ ਸੀ। ਇਹਨਾਂ ਨੇ ਧੱਕੇ ਨਾਲ ਆ ਕੇ ਸਾਡੇ ਬੁੜੀਆਂ ਦੀ ਗੱਲ ਕੁੱਟਮਾਰ ਕਰੀ ਆ, ਸ਼ੀਸ਼ੇ ਵਗੈਰਾ ਭੰਨੇ ਨੇ, ਸਿਰ ਪਾੜੇ ਨੇ, ਕੰਨ ਪਾੜੇ ਨੇ, ਇੱਕ ਬਹੁਤ ਨੁਕਸਾਨ ਕਰਿਆ ਜੀ ਹੱਦ ਤੋਂ ਜ਼ਿਆਦਾ। ਤੇ ਇਹਦੇ ਵਾਸ ਬੰਦੇ ਸਾਡੇ ਦਾਖਲ ਨੇ Sangrur, ਤੇ ਪੁਲਿਸ ਮੁਲਾਜ਼ਮ ਵੀ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੇ ਹੈਗੇ।
ਦਾਖਲ ਦਾਖਲੇ ਬੰਦੇ
ਜਦ ਉਹਨਾਂ ਨੂੰ ਪਤਾ ਸਟੇਅ ਦੇ ਆਰਡਰ ਤੇ, ਉਹਨਾਂ ਨੂੰ ਬਾਰ-ਬਾਰ ਕਹਿ ਰਹੇ ਹਾਂ ਵੀ ਇੱਥੇ ਆਹ ਹੋ ਰਿਹਾ, ਘੱਟੋ ਘੱਟ ਘੰਟਾ ਬਾਅਦ ਇੱਥੇ ਪੁਲਿਸ ਪਹੁੰਚੀ ਆ।
ਇਸ ਸਟੇ ਦੇ ਬਾਵਜੂਦ ਵੀ ਇਹ ਜਿਹੜਾ
ਇਹ ਹਾਂਜੀ, ਇਹ ਸਟੇਅ ਦੇ ਬਾਵਜੂਦ ਵੀ ਇਹ ਕੰਮ ਕਰ ਗਏ, ਸਟੈਚੂ ਲਾ ਕੇ ਗਏ ਨੇ ਜੀ।
ਇਹ ਤੋਂ ਬਾਅਦ ਇਹ ਸਟੈਚੂ ਲੱਗਿਆ ਕਿਹੜੇ ਸਮੇਂ ਜੀ?
ਇਹ ਸਵੇਰੇ ਹੋਇਆ ਜੀ ਇਹਨਾਂ ਤਕਰੀਬਨ ਸਾਢੇ ਕੁ ਨੌ ਦਸ ਵਜੇ ਦੇ ਕਰੀਬ।
ਤਾਂ ਇਸ ਸਾਰੇ ਮਸਲੇ ਤੇ ਪੁਲਿਸ ਨੇ ਕੀ ਕੁਝ ਕਿਹਾ, ਉਹ ਵੀ ਸੁਣੋ।
ਜੀ ਦੋ ਧਿਰਾਂ ਦੇ ਵਿੱਚ ਸਟੈਚੂ ਨੂੰ ਲੈ ਕੇ ਅ, ਇੱਕ ਵਿਵਾਦ ਹੋਇਆ ਇੱਥੇ, ਆਪਣਾ ਆਪਸ ਵਿੱਚ ਲੜਾਈ ਝਗੜਾ ਹੋਇਆ ਤੇ ਲੜਾਈ ਝਗੜੇ ਦੇ ਸੰਬੰਧ ਦੇ ਵਿੱਚ ਅਸੀਂ ਪੁਲਿਸ ਫੋਰਸ ਮੌਕੇ ਤੇ ਪਹੁੰਚੀ ਹੈ ਜੀ ਤੇ ਮੌਕੇ ਤੇ ਪਹੁੰਚ ਕੇ ਹੁਣ ਇੱਕਦਮ ਸ਼ਾਂਤ ਹੈ ਜੀ ਮਾਹੌਲ ਇੱਥੇ। ਦੋਨੇ ਧਿਰਾਂ ਨੂੰ ਸਮਝਾਇਆ ਗਿਆ ਹੈ ਕਿ ਜੇ ਲੜਾਈ ਝਗੜਾ ਕਰਨਗੇ ਤਾਂ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ। ਜਿਹੜੇ ਬੰਦਿਆਂ ਦੇ ਸੱਟਾਂ ਲੱਗੀਆਂ ਨੇ ਉਹ ਹਸਪਤਾਲ ਵਿੱਚ ਦਾਖਲ ਹੋਏ ਨੇ ਤੇ ਅਸੀਂ ਉਹਨਾਂ ਦੇ ਬਿਆਨਾਂ ਤੇ ਜਿਹੜੀ ਵੀ ਬਣਦੀ ਕਾਰਵਾਈ ਹੈਗੀ ਹੈ ਉਹ ਕਰਾਂਗੇ ਜੀ।
ਇਸ ਸਰ ਸਟੈਚੂ ਨੂੰ ਲੈ ਕੇ ਪਥਰਾਬਾਜੀ ਜਿਹੜੀ ਹੋਈ ਹੈਗੀ?
ਅ, ਇਹ ਜੀ ਇੱਕ ਇੱਥੇ ਡਾਕਟਰ ਅੰਬੇਦਕਰ ਸਾਹਿਬ ਦਾ ਸਟੈਚੂ ਲੱਗਣਾ ਸੀਗਾ। ਉਸ ਚੀਜ਼ ਨੂੰ ਲੈ ਕੇ ਇੱਕ ਧਿਰ ਚਾਹੁੰਦੀ ਸੀ ਕਿ ਇਸ ਲੋਕੇਸ਼ਨ ਤੇ ਨਾ ਲੱਗੇ, ਕਿਸੇ ਹੋਰ ਲੋਕੇਸ਼ਨ ਤੇ ਲੱਗੇ, ਤੇ ਦੂਜੀ ਧਿਰ ਚਾਹੁੰਦੀ ਸੀ ਕਿ ਇਸੇ ਲੋਕੇਸ਼ਨ ਤੇ ਲੱਗੇ। ਉਸ ਚੀਜ਼ ਨੂੰ ਲੈ ਕੇ ਇਹ ਆਪਸ ਵਿੱਚ ਲੜਾਈ ਝਗੜਾ ਹੋਇਆ ਜੀ।
ਸਰ, ਕੋਈ ਵੈਰੀਫਾਈ ਕੀਤਾ ਜਾ ਰਿਹਾ, ਕੋਈ ਸਟੇ ਵਗੈਰਾ ਵੀ ਕਹਿੰਦੇ ਲਈ ਹੋਈ ਸੀ ਇੱਕ ਤੇਰੇ ਵੱਲੋਂ?
ਜੀ, ਸਟੇ ਦਾ ਇਹ ਅ, ਹਾਂਜੀ ਬਿਲਕੁਲ, ਇਹ ਕਹਿ ਰਹੇ ਨੇ ਕਿ ਸਟੇ ਇਹਨਾਂ ਕੋਲ ਹੈਗੀ ਸੀ, ਤੇ ਉਸ ਚੀਜ਼ ਬਾਰੇ ਵੀ ਇਹਨਾਂ ਨੂੰ ਗਾਈਡ ਕੀਤਾ ਗਿਆ ਹੈ ਕਿ ਜੇ ਸਟੇ ਸੀਗੀ ਤਾਂ ਇਹ ਕੋਰਟ ਵਿੱਚ ਜਾ ਕੇ ਉਸ ਚੀਜ਼ ਦਾ ਕੰਟੈਂਪਟ ਵੀ ਕਰ ਸਕਦੇ ਨੇ ਕਿ ਕੰਟੈਂਪਟ ਆਫ ਕੋਰਟ ਹੋਇਆ ਹੈ, ਤੇ ਚੈਲੰਜ ਕੀਤਾ ਜਾ ਸਕਦਾ ਉਸ ਚੀਜ਼ ਨੂੰ।
ਤਾਂ ਬੁੱਤ ਨੂੰ ਲੈ ਮਸਲਾ ਲਗਾਤਾਰ ਭਖਿਆ ਹੋਇਆ ਹੈ ਤੇ ਪਿੰਡ ਵਾਸੀਆਂ ਦੇ ਦੋ ਧੜੇ ਬਣ ਗਏ ਨੇ ਤੇ ਜਿਨ੍ਹਾਂ ਦੇ ਵਿੱਚ ਮਾਹੌਲ ਤਣਾਅਪੂਰਨ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ। ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਾਰੇ ਮਸਲੇ ਨੂੰ ਸ਼ਾਂਤ ਕਰਵਾ ਦਿੱਤਾ ਹੈ, ਪਰ ਫਿਰ ਵੀ ਪੰਜਾਬ ਦੇ ਪਿੰਡਾਂ 'ਚੋਂ ਇਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਣੀਆਂ ਕਿਤੇ ਨਾ ਕਿਤੇ ਭਾਈਚਾਰਕ ਸਾਂਝ ਦੇ ਵਿੱਚ ਫੁੱਟ ਪਵਾਉਣ ਦਾ ਕੰਮ ਕਰ ਸਕਦੀਆਂ ਨੇ। ਸੰਗਰੂਰ ਤੋਂ ਕੁਲਵੀਰ ਸਿੰਘ ਦੀ ਰਿਪੋਰਟ।